ਲੁਧਿਆਣਾ ਦੇ ਲక్ష్ਮਣ ਖਹਿਰਾ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਦੇ ਮੁਖੀਆ ਦਾ ਨਾਮ ਸੀ ਦਰਿੰਦਰ ਪਾਸਵਾਨ। ਇਹਦੇ ਨਾਲ ਇਹਦੀ ਪਤਨੀ ਰੀਨਾ ਪਾਸਵਾਨ, ਜਿਹਦੀ ਉਮਰ ਸੀ ਤੀਹ ਸਾਲਾਂ ਦੀ, ਤੇ ਨਾਲੇ ਹੀ ਦਰਿੰਦਰ ਪਾਸਵਾਨ ਦੀ ਮਾਤਾ ਜੀ, ਜਿਨ੍ਹਾਂ ਦੀ ਉਮਰ ਸੀ ਸੱਤਰ ਸਾਲ ਦੀ, ਤੇ ਇੱਕ ਇਹਨਾਂ ਦਾ ਚਾਰ ਸਾਲ ਦਾ ਮੁੰਡਾ ਰਹਿੰਦੇ ਸਨ। ਪੈਸੇ ਦੇ ਪੱਖੋਂ ਇਹ ਪਰਿਵਾਰ ਜ਼ਿਆਦਾ ਕੋਈ ਅਮੀਰ ਨਹੀਂ ਸੀ, ਪਰ ਇਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ, ਕਿਸੇ ਗੱਲ ਨੂੰ ਲੈ ਕੇ ਕੋਈ ਤੰਗੀ ਪੇਸ਼ੀ ਵੀ ਨਹੀਂ ਸੀ ਤੇ ਪਰਿਵਾਰ ਦਾ ਪੂਰੇ ਪਿੰਡ ਦੇ ਵਿੱਚ ਸਾਰਿਆਂ ਦੇ ਨਾਲ ਬਹੁਤ ਮਿਲਵਰਤਨ ਸੀ। ਪਰ ਹੁਣ ਦਿਨ ਚੜ੍ਹਦਾ ਹੈ ਗਿਆਰਾਂ ਮਈ ਦੋ ਹਜ਼ਾਰ ਪੱਚੀ ਦਾ। ਘਰ ਦੀ ਜਿਹੜੀ ਨੂੰਹ ਸੀ ਰੀਨਾ ਪਾਸਵਾਨ, ਉਹ ਉੱਠਦੀ ਹੈ ਤੇ ਘਰ ਦੇ ਵਿਹੜੇ ਦੇ ਵਿੱਚ ਜਾਂਦੀ ਹੈ, ਕਿਉਂਕਿ ਇਹਦਾ ਜਿਹੜਾ ਪਤੀ ਸੀ ਉਹ ਹਮੇਸ਼ਾ ਹੀ ਵਿਹੜੇ ਦੇ ਵਿੱਚ ਸੌਂਦਾ ਸੀ। ਤੇ ਪਿਛਲੀ ਰਾਤ ਯਾਨੀ ਕਿ ਦਸ ਤਰੀਕ ਦੀ ਰਾਤ ਨੂੰ ਵੀ ਇਹਦਾ ਪਤੀ ਦਰਿੰਦਰ ਪਾਸਵਾਨ ਵਿਹੜੇ ਦੇ ਵਿੱਚ ਸੁੱਤਾ ਹੋਇਆ ਸੀ। ਹੁਣ ਜਿਸ ਤਰ੍ਹਾਂ ਹੀ ਰੀਨਾ ਵਿਹੜੇ ਦੇ ਵਿੱਚ ਜਾਂਦੀ ਹੈ ਆਪਣੇ ਪਤੀ ਨੂੰ ਜਗਾਉਣ ਵਾਸਤੇ, ਜਿਸ ਤਰ੍ਹਾਂ ਹੀ ਉਹ ਪੈਰ ਰੱਖਦੀ ਹੈ ਵਿਹੜੇ ਦੇ ਵਿੱਚ, ਉਹਦੀਆਂ ਆਪਣੇ ਪਤੀ ਨੂੰ ਵੇਖ ਕੇ ਚੀਕਾਂ ਨਿਕਲ ਜਾਂਦੀਆਂ ਨੇ। ਇਹਦੀਆਂ ਚੀਕਾਂ ਦੀ ਆਵਾਜ਼ ਸੁਣ ਕੇ ਇਹਦੀ ਸੱਸ, ਜਿਹੜੀ ਕਿ ਸੱਤਰ ਸਾਲ ਦੀ ਸੀ, ਉਹ ਵੀ ਅੰਦਰੋਂ ਬਾਹਰ ਆ ਜਾਂਦੀ ਹੈ ਤੇ ਇਹਦੀਆਂ ਚੀਕਾਂ ਦੀ ਆਵਾਜ਼ ਸੁਣ ਕੇ ਆਂਢੀ ਗੁਆਂਢੀ ਵੀ ਇਹਨਾਂ ਦੇ ਘਰ ਦੇ ਵਿੱਚ ਆ ਜਾਂਦੇ ਨੇ। ਹੁਣ ਇਹ ਸਾਰੇ ਜਦੋਂ ਆ ਕੇ ਦੇਖਦੇ ਨੇ ਤਾਂ ਇਹਨਾਂ ਦੇ ਪੈਰਾਂ ਥੱਲਿਓਂ ਵੀ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਸਾਹਮਣੇ ਦਰਿੰਦਰ ਸਿੰਘ ਜਿਹੜਾ ਸੁੱਤਾ ਪਿਆ ਸੀ, ਉਹਦੇ ਬਿਸਤਰੇ ਦੇ ਉੱਤੇ ਖੂਨੋਂ ਖੂਨ ਹੋਇਆ ਸੀ। ਉਹਦੇ ਮੂੰਹ ਦੇ ਵਿੱਚੋਂ ਵੀ ਖੂਨ ਨਿਕਲ ਰਿਹਾ ਸੀ, ਪੂਰਾ ਮੱਥਾ ਉਹਦਾ ਖੂਨ ਦੇ ਨਾਲ ਲੱਥਪੱਥ ਸੀ। ਹੁਣ ਲੋਕੀ ਥੋੜਾ ਅੱਗੇ ਜਾਂਦੇ ਨੇ ਤਾਂ ਦਵਿੰਦਰ ਸਿੰਘ ਨੂੰ ਜਦੋਂ ਚੈੱਕ ਕਰਦੇ ਨੇ ਤਾਂ ਦਰਿੰਦਰ ਸਿੰਘ ਦਾ ਸਾਹ ਰੁਕ ਚੁੱਕਿਆ ਸੀ। ਕਿਸੇ ਨੇ ਰਾਤ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਉਹਦੇ ਸਿਰ ਦੇ ਉੱਤੇ ਵਾਰ ਕਰਕੇ ਉਹਨੂੰ ਮਾਰ ਦਿੱਤਾ ਸੀ। ਇਹ ਗੱਲ ਜਦੋਂ ਰੀਨਾ ਨੂੰ ਪਤਾ ਚੱਲਦੀ ਹੈ ਕਿ ਉਹਦਾ ਪਤੀ ਮਰ ਚੁੱਕਿਆ ਹੈ ਤਾਂ ਉੱਚੀ ਉੱਚੀ ਵੈਣ ਪਾਉਣੇ ਸ਼ੁਰੂ ਕਰ ਦਿੰਦੀ ਹੈ, ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀ ਹੈ। ਉਹ ਇਸ ਕਤਲ ਦੇ ਪਿੱਛੇ ਪੁਲਿਸ ਨੂੰ ਜ਼ਿੰਮੇਵਾਰ ਮੰਨਦੀ ਹੈ। ਉਹ ਕਹਿੰਦੀ ਹੈ ਕਿ ਜੇ ਪੁਲਿਸ ਚਾਹੁੰਦੀ ਤਾਂ ਮੇਰਾ ਪਤੀ ਬਚ ਸਕਦਾ ਸੀ, ਪਰ ਮੇਰਾ ਪਤੀ ਦੀ ਮਰਨ ਦੀ ਵਜ੍ਹਾ ਇਹ ਪੁਲਿਸ ਹੀ ਹੈ। ਦਰਅਸਲ ਦਰਿੰਦਰ ਦੇ ਕੋਲ ਇੱਕ ਟਰੈਕਟਰ ਟਰਾਲੀ ਸੀ ਤੇ ਇਹ ਹੁਣ ਪਿੰਡ ਦੇ ਵਿੱਚ ਹੀ ਇਹ ਟਰੈਕਟਰ ਟਰਾਲੀ ਚਲਾਉਂਦਾ ਸੀ। ਜੇਕਰ ਪਿੰਡ ਦੇ ਵਿੱਚ ਕਿਸੇ ਨੂੰ ਵੀ ਟਰੈਕਟਰ ਟਰਾਲੀ ਦੀ ਜ਼ਰੂਰਤ ਹੁੰਦੀ ਸੀ ਤਾਂ ਇਹ ਪੈਸੇ ਲੈ ਕੇ ਉਹਨਾਂ ਦਾ ਕੰਮ ਕਰਦਾ ਸੀ। ਪਰ ਦਰਿੰਦਰ ਦੀ ਮੌਤ ਤੋਂ ਬਾਅਦ ਹੁਣ ਪੁਲਿਸ ਵਾਲੇ ਜਦੋਂ ਆਪਣੀ ਇਨਕੁਆਇਰੀ ਕਰਦੇ ਨੇ ਤਾਂ ਇੱਥੇ ਸਨੀਫਰ ਡੋਗ ਲੈ ਕੇ ਆਉਂਦੇ ਨੇ, ਕਿਉਂਕਿ ਇਹ ਇੱਕ ਛੋਟੀ ਜਾਤ ਦੇ ਨਾਲ ਸੰਬੰਧ ਰੱਖਦਾ ਸੀ। ਪਿੰਡ ਦੇ ਵਿੱਚ ਜਿੰਨੇ ਵੀ ਹਰੀਜਨ ਸਮਾਜ ਦੇ ਨਾਲ ਸੰਬੰਧ ਰੱਖਦੇ ਸਨ, ਉਹ ਸਾਰੇ ਲੋਕੀ ਇਕੱਠੇ ਹੋ ਜਾਂਦੇ ਨੇ ਤੇ ਚੱਕਾ ਜਾਮ ਕਰ ਦਿੰਦੇ ਨੇ। ਪੁਲਿਸ ਦੇ ਹੁਣ ਪ੍ਰੈਸ਼ਰ ਪੈ ਜਾਂਦਾ ਹੈ ਪੂਰੀ ਤਰ੍ਹਾਂ। ਹੁਣ ਪੁਲਿਸ ਜਦੋਂ ਰੀਨਾ ਦੇ ਕੋਲੋਂ ਇਨਕੁਆਇਰੀ ਕਰ ਰਹੀ ਹੁੰਦੀ ਹੈ ਤਾਂ ਇਹ ਦੱਸਦੀ ਹੈ ਕਿ ਕੁਝ ਦਿਨ ਪਹਿਲਾਂ ਹੀ ਇਹਨਾਂ ਦੇ ਜਿਹੜੇ ਗਵਾਂਢੀ ਸਨ ਰਵਿੰਦਰ ਤੇ ਕਾਰਤਿਕ, ਉਹਦੇ ਨਾਲ ਇਹਦੇ ਪਤੀ ਦੀ ਲੜਾਈ ਹੋਈ ਸੀ। ਇਹ ਲੜਾਈ ਹੋਈ ਸੀ ਸਿਰਫ ਕੁਝ ਪੈਸਿਆਂ ਤੋਂ। ਉਹਨਾਂ ਦੇ ਘਰ ਇਹਨੇ ਕੰਮ ਕੀਤਾ ਸੀ ਤੇ ਪੈਸਿਆਂ ਨੂੰ ਲੈ ਕੇ ਇਹਨਾਂ ਦੇ ਵਿੱਚ ਵਾਧਾ ਘਾਟਾ ਹੋ ਗਿਆ ਸੀ ਤੇ ਝਗੜਾ ਇੱਥੋਂ ਤੱਕ ਵੱਧ ਗਿਆ ਸੀ ਕਿ ਪੁਲਿਸ ਨੂੰ ਵੀ ਬੁਲਾਉਣਾ ਪਿਆ ਸੀ ਤੇ ਪੁਲਿਸ ਨੇ ਆ ਕੇ ਇਹਨਾਂ ਦੋਨਾਂ ਧਿਰਾਂ ਦਾ ਰਾਜੀਨਾਮਾ ਕਰਵਾ ਦਿੱਤਾ ਸੀ। ਹੁਣ ਰੀਨਾ ਇੱਥੇ ਸਾਰਾ ਸ਼ੱਕ ਰਵਿੰਦਰ ਤੇ ਕਾਰਤਿਕ ਦੇ ਉੱਤੇ ਪਾ ਰਹੀ ਸੀ ਕਿ ਉਹਨਾਂ ਦੋਨਾਂ ਨੇ ਹੀ ਮਿਲ ਕੇ ਇਹਦੇ ਪਤੀ ਨੂੰ ਮਾਰਿਆ ਹੈ। ਤੇ ਇਹ ਦੱਸਦੀ ਹੈ ਕਿ ਰੋਜ਼ ਦੀ ਤਰ੍ਹਾਂ ਹੀ ਇਹਦਾ ਪਤੀ ਸ਼ਾਮ ਨੂੰ ਘਰ ਆਇਆ ਸੀ। ਸ਼ਾਮ ਨੂੰ ਰੋਟੀ ਪਾਣੀ ਖਾ ਕੇ ਕਰੀਬ ਦਸ ਵਜੇ ਦੇ ਉਹ ਬਾਹਰ ਵਿਹੜੇ ਦੇ ਵਿੱਚ ਸੌਣ ਵਾਸਤੇ ਚਲਾ ਗਿਆ ਸੀ।
ਜਦੋਂ ਇਹ ਸਵੇਰੇ ਉੱਠੀ ਤਾਂ ਇਹਨੇ ਵੇਖਿਆ ਕਿ ਬਾਹਰ ਇਹਦਾ ਪਤੀ ਮਰਿਆ ਪਿਆ ਹੋਇਆ ਹੈ। ਭਾਵੇਂ ਪੁਲਿਸ ਨੂੰ ਹਜੇ ਕੋਈ ਵੀ ਸਬੂਤ ਇਸ ਕੇਸ ਦੇ ਵਿੱਚੋਂ ਨਹੀਂ ਮਿਲਿਆ ਸੀ, ਪਰ ਜਿਸ ਤਰ੍ਹਾਂ ਹੀ ਲੋਕਾਂ ਨੇ ਜਾਮ ਲਾਣਾ ਸ਼ੁਰੂ ਕਰ ਦਿੱਤਾ ਤਾਂ ਪੁਲਿਸ ਨੂੰ ਮਜਬੂਰਨ ਹੀ ਰਵਿੰਦਰ ਤੇ ਕਾਰਤਿਕ ਨੂੰ ਚੱਕਣਾ ਪਿਆ। ਉਹਨਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਕਰ ਦਿੱਤਾ ਗਿਆ, ਪਰ ਪੁਲਿਸ ਦੇ ਕੋਲ ਉਹਨਾਂ ਦੋਨਾਂ ਦੇ ਖਿਲਾਫ ਹਜੇ ਕੋਈ ਸਬੂਤ ਨਹੀਂ ਸੀ। ਪਰ ਪੁਲਿਸ ਆਪਣੀ ਇਨਵੈਸਟੀਗੇਸ਼ਨ ਦੂਸਰੇ ਐਂਗਲ ਤੋਂ ਕਰੀ ਜਾ ਰਹੀ ਸੀ। ਪੁਲਿਸ ਜਦੋਂ ਇਹਨਾਂ ਦੇ ਘਰ ਦੇ ਵਿੱਚ ਸਨਿਫਰ ਡੋਗ ਲੈ ਕੇ ਜਾਂਦੀ ਹੈ ਤਾਂ ਸਨਿਫਰ ਡੋਗ ਬਾਰ-ਬਾਰ ਇਹਨਾਂ ਦੇ ਘਰ ਦੇ ਜਿਹੜਾ ਅੰਦਰ ਵਾਲਾ ਕਮਰਾ ਸੀ ਉੱਥੇ ਜਾ ਕੇ ਭੌਂਕਦੇ ਸਨ, ਜਿੱਥੇ ਇਹਦੀ ਪਤਨੀ ਤੇ ਮਾਤਾ ਤੇ ਬੱਚਾ ਸੌਂਦੇ ਸਨ। ਹੁਣ ਪੁਲਿਸ ਇਹਨਾਂ ਡੋਗਸ ਦੇ ਮਗਰ ਅੰਦਰ ਜਾਂਦੀ ਹੈ ਤਾਂ ਅੰਦਰ ਜਾ ਕੇ ਜਦੋਂ ਚੈੱਕ ਕੀਤਾ ਜਾਂਦਾ ਹੈ ਤਾਂ ਇਹ ਵੀ ਜਿਹੜੇ ਕਮਰੇ ਸਨ, ਕਮਰੇ ਦੀਆਂ ਦੀਵਾਰਾਂ ਸਨ, ਉਹ ਵੀ ਖੂਨਾਂ ਦੇ ਨਾਲ ਲੱਥਪੱਥ ਹੋਈਆਂ ਸਨ। ਉਹਨਾਂ ਦੇ ਉੱਪਰ ਵੀ ਖੂਨ ਦੇ ਛਿੱਟੇ ਲੱਗੇ ਹੋਏ ਸਨ। ਜਦੋਂ ਬਾਥਰੂਮ ਚੈੱਕ ਕੀਤਾ ਜਾਂਦਾ ਹੈ ਤੇ ਬਾਥਰੂਮ ਦੇ ਉੱਤੇ ਵੀ ਖੂਨ ਦੇ ਛਿੱਟੇ ਪਏ ਹੋਏ ਸਨ। ਕਿਚਨ ਦੇ ਵਿੱਚ ਵੀ ਖੂਨ ਦੇ ਛਿੱਟੇ ਪਏ ਹੋਏ ਸਨ। ਹੁਣ ਪੁਲਿਸ ਅੰਦਰ ਦੇ ਜਿੰਨੇ ਵੀ ਖੂਨ ਦੇ ਛਿੱਟੇ ਸਨ, ਇਹਨਾਂ ਦੇ ਸੈਂਪਲ ਇਕੱਠੇ ਕਰਦੀ ਹੈ ਤੇ ਉਹਨਾਂ ਨੂੰ ਹੁਣ ਲੈਬ ਦੇ ਵਿੱਚ ਜਾਂਚ ਕਰਨ ਵਾਸਤੇ ਭੇਜ ਦਿੰਦੀ ਹੈ। ਦੂਸਰੇ ਬੰਨੇ ਪੁਲਿਸ ਇਸ ਕਾਰਤਿਕ ਤੇ ਰਵਿੰਦਰ ਦੇ ਕੋਲੋਂ ਵੀ ਪੁੱਛਗਿੱਛ ਕਰਦੀ ਹੈ। ਉਹ ਕਹਿੰਦੇ ਨੇ ਕਿ ਸਾਡਾ ਝਗੜਾ ਤੇ ਜ਼ਰੂਰ ਹੋਇਆ ਸੀ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਹੀ ਦਰਿੰਦਰ ਨੂੰ ਮਾਰਿਆ ਹੈ। ਪੁਲਿਸ ਨੂੰ ਇਹ ਵਿਸ਼ਵਾਸ ਤਾਂ ਹੋ ਚੁੱਕਿਆ ਸੀ ਕਿ ਦਰਿੰਦਰ ਪਾਸਵਾਨ ਦਾ ਕਤਲ ਕਾਰਤਿਕ ਤੇ ਰਵਿੰਦਰ ਨੇ ਨਹੀਂ ਕੀਤਾ ਹੈ, ਪਰ ਉਹ ਲੋਕਾਂ ਦੇ ਪ੍ਰੈਸ਼ਰ ਕਰਕੇ ਉਹਨਾਂ ਨੂੰ ਵੀ ਨਹੀਂ ਛੱਡ ਸਕਦੇ ਸਨ ਤੇ ਆਪਣੀ ਇਨਵੈਸਟੀਗੇਸ਼ਨ ਉਹ ਵੀ ਜਾਰੀ ਰੱਖਦੇ ਨੇ। ਉਹ ਜਿਹੜੀ ਲੈਬ ਰਿਪੋਰਟ ਸੀ ਅੰਦਰ ਵਾਲੇ ਖੂਨ ਦੀ, ਉਹ ਵੀ ਆ ਜਾਂਦੀ ਹੈ, ਜਿਸ ਤੋਂ ਇਹ ਸਾਫ਼ ਹੋ ਜਾਂਦਾ ਹੈ ਕਿ ਇਹ ਖੂਨ ਦਰਿੰਦਰ ਪਾਸਵਾਨ ਦਾ ਹੀ ਹੈ। ਹੁਣ ਪੁਲਿਸ ਨੂੰ ਸ਼ੱਕ ਇਹ ਹੋ ਗਿਆ ਸੀ ਕਿ ਜੇਕਰ ਦਵਿੰਦਰ ਪਾਸਵਾਨ ਦੀ ਮੌਤ ਬਾਹਰ ਹੋਈ ਸੀ, ਕਿਸੇ ਨੇ ਉਹਨੂੰ ਬਾਹਰ ਮਾਰਿਆ ਸੀ, ਤਾਂ ਇਹ ਖੂਨ ਦੇ ਛਿੱਟੇ ਅੰਦਰ ਦੀਵਾਰਾਂ ਤੱਕ ਕਿਵੇਂ ਚਲੇ ਗਏ। ਹੁਣ ਪੁਲਿਸ ਵਾਲੇ ਰੀਨਾ ਦੇ ਕੋਲੋਂ ਦੁਬਾਰਾ ਪੁੱਛਗਿੱਛ ਕਰਦੇ ਨੇ ਤਾਂ ਉਹ ਦੱਸਦੀ ਹੈ ਕਿ ਉਹ ਜਦੋਂ ਸੁੱਤੀ ਹੋਈ ਸੀ ਤਾਂ ਉਹਨੂੰ ਬਾਹਰ ਬਿਲਕੁਲ ਵੀ ਆਵਾਜ਼ ਨਹੀਂ ਆਈ, ਜਦਕਿ ਇੱਦਾਂ ਘੱਟ ਹੀ ਹੋ ਸਕਦਾ ਹੈ ਕਿਉਂਕਿ ਪੰਜ ਛੇ ਫੁੱਟ ਦੂਰੀ ਦੇ ਉੱਤੇ ਹੀ ਉਹਦਾ ਪਤੀ ਬਾਹਰ ਸੁੱਤਾ ਹੋਇਆ ਸੀ। ਜੇਕਰ ਉਹਨੂੰ ਕੋਈ ਮਾਰ ਰਿਹਾ ਸੀ, ਕੁੱਟ ਰਿਹਾ ਸੀ, ਇੱਦਾਂ ਨਹੀਂ ਹੋ ਸਕਦਾ ਕਿ ਅੰਦਰ ਤੱਕ ਆਵਾਜ਼ ਨਹੀਂ ਗਈ ਹੋਵੇ। ਹੁਣ ਪੁਲਿਸ ਵਾਲਿਆਂ ਦਾ ਸ਼ੱਕ ਰੀਨਾ ਦੇ ਉੱਤੇ ਹੀ ਜਾ ਰਿਹਾ ਸੀ। ਪੁਲਿਸ ਵਾਲੇ ਇਸ ਰੀਨਾ ਦੀ ਕੋਲ ਡਿਟੇਲ ਸੀ ਡੀ ਆਰ ਕੱਢਦੇ ਨੇ ਤੇ ਇਸ ਸੀ ਡੀ ਆਰ ਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਇੱਕ ਬਹੁਤ ਵੱਡਾ ਸਬੂਤ ਮਿਲਦਾ ਹੈ। ਇੱਕ ਨੰਬਰ ਇਹਨਾਂ ਨੂੰ ਮਿਲਦਾ ਹੈ ਜਿਹਦੇ ਉੱਤੇ ਰੀਨਾ ਦਿਨ ਰਾਤ ਗੱਲਾਂ ਕਰਦੀ ਸੀ ਤੇ ਜਿਸ ਸਮੇਂ ਇਸ ਦਾ ਕਤਲ ਹੋਇਆ ਸੀ ਉਸ ਤੋਂ ਕੁਝ ਘੰਟੇ ਪਹਿਲਾਂ ਵੀ ਤੇ ਬਾਅਦ ਵੀ ਇਹ ਇਸੇ ਨੰਬਰ ਦੇ ਉੱਤੇ ਲੰਬੀ ਲੰਬੀ ਗੱਲ ਕਰ ਰਹੀ ਸੀ। ਇਹ ਨੰਬਰ ਕਿਸੇ ਹੋਰ ਦਾ ਨਹੀਂ ਸੀ, ਬਲਕਿ ਇਹਦੇ ਆਪਣੇ ਸੱਕੇ ਭਤੀਜੇ ਸਤਿਅਮ ਦਾ ਸੀ। ਪੁਲਿਸ ਵਾਲੇ ਜਦੋਂ ਆਂਢੀਆਂ ਗੁਆਂਢੀਆਂ ਦੇ ਕੋਲੋਂ ਪੁੱਛਦੇ ਨੇ ਤਾਂ ਪਤਾ ਚੱਲਦਾ ਹੈ ਕਿ ਰੀਨਾ ਦਾ ਆਪਣੇ ਹੀ ਭਤੀਜੇ ਦੇ ਨਾਲ, ਸੱਕੇ ਭਤੀਜੇ ਦੇ ਨਾਲ ਨਾਜਾਇਜ਼ ਰਿਸ਼ਤਾ ਹੈ ਤੇ ਕੁਝ ਦਿਨ ਪਹਿਲਾਂ ਹੀ ਦਵਿੰਦਰ ਪਾਸਵਾਨ ਨੂੰ ਸਾਰਾ ਕੁਝ ਪਤਾ ਚੱਲ ਚੁੱਕਿਆ ਸੀ। ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਵੀ ਹੋਇਆ ਸੀ, ਪਰ ਰੀਨਾ ਨੇ ਪਤਾ ਨਹੀਂ ਕਿਹੜੀਆਂ ਗੱਲਾਂ ਕਰਕੇ ਆਪਣੇ ਪਤੀ ਨੂੰ ਸਮਝਾ ਲਿਆ, ਪਰ ਦਵਿੰਦਰ ਨੇ ਇੱਥੇ ਸਤਿਅਮ ਦਾ ਆਪਣੇ ਘਰ ਦੇ ਵਿੱਚ ਆਣਾ ਜਾਣਾ ਬੰਦ ਕਰ ਦਿੱਤਾ ਸੀ। ਹੁਣ ਸਾਰੇ ਸਬੂਤ ਰੀਨਾ ਦੇ ਖਿਲਾਫ ਸਨ ਤੇ ਪੁਲਿਸ ਹੁਣ ਰੀਨਾ ਨੂੰ ਚੁੱਕਦੀ ਹੈ ਤੇ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਦੂਸਰੇ ਬੰਨੇ ਇਹਦੇ ਭਤੀਜੇ ਨੂੰ ਵੀ ਪੁਲਿਸ ਦਬੋਚਦੀ ਹੈ।
ਦੋਨਾਂ ਨੂੰ ਹੀ ਪੁਲਿਸ ਥਾਣੇ ਦੇ ਵਿੱਚ ਲਿਆਂਦਾ ਜਾਂਦਾ ਹੈ ਤੇ ਇਹਨਾਂ ਦੇ ਕੋਲੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇਹ ਟਾਲ ਮਟੋਲ ਕਰਦੇ ਰਹੇ ਤੇ ਫਿਰ ਆਖਿਰਕਾਰ ਰੀਨਾ ਟੁੱਟਦੀ ਹੈ ਤੇ ਫਿਰ ਇਹ ਦੱਸਦੀ ਹੈ। ਇਹ ਹੁਣ ਦੱਸਦੀ ਹੈ ਕਿ ਇਹਦਾ ਪਤੀ ਜਿਹੜਾ ਦਵਿੰਦਰ ਸੀ, ਉਹ ਤਾਂ ਕੰਮ ਦੇ ਸਿਲਸਿਲੇ ਦੇ ਵਿੱਚ ਬਾਹਰ ਰਹਿੰਦਾ ਸੀ ਤੇ ਉਹ ਰੀਨਾ ਨੂੰ ਸੰਤੁਸ਼ਟ ਨਹੀਂ ਕਰ ਪਾਉਂਦਾ ਸੀ ਤੇ ਇਹਦੀ ਜਿਹੜੀ ਨਜ਼ਰ ਸੀ ਆਪਣੇ ਭਤੀਜੇ ਦੇ ਉੱਤੇ ਸੀ, ਕਿਉਂਕਿ ਉਹ ਅਜੇ ਵੀਹ ਬਾਈ ਸਾਲਾਂ ਦਾ ਹੀ ਨੌਜਵਾਨ ਸੀ। ਇਹਨਾਂ ਦੋਨਾਂ ਦੇ ਵਿੱਚ ਅਸ਼ਲੀਲ ਗੱਲਾਂ ਹੁੰਦੀਆਂ ਸਨ ਤੇ ਹੌਲੀ-ਹੌਲੀ ਇਹ ਗੱਲਾਂ ਇਹਨਾਂ ਦੇ ਸਰੀਰਕ ਸੰਬੰਧਾਂ ਤੱਕ ਪਹੁੰਚ ਚੁੱਕੀਆਂ ਸਨ। ਹੁਣ ਅਕਸਰ ਹੀ ਜਦੋਂ ਦਵਿੰਦਰ ਘਰੋਂ ਚਲਾ ਜਾਂਦਾ ਸੀ ਤਾਂ ਸਤਿਅਮ ਇਹਨਾਂ ਦੇ ਘਰ ਆਉਂਦਾ ਸੀ ਤੇ ਰੀਨਾ ਦੇ ਨਾਲ ਆ ਕੇ ਦੋਨੇ ਜਾਣੇ ਇੱਕ ਦੂਜੇ ਦੇ ਨਾਲ ਸਰੀਰਕ ਸੰਬੰਧ ਬਣਾਉਂਦੇ ਸਨ। ਰੀਨਾ ਨੂੰ ਇਹ ਲੱਗਦਾ ਸੀ ਕਿ ਉਹਦੇ ਪਤੀ ਨਾਲੋਂ ਜ਼ਿਆਦਾ ਸੁੱਖ ਉਹਦਾ ਭਤੀਜਾ ਦਿੰਦਾ ਹੈ ਤੇ ਇਹ ਹੁਣ ਉਹਨੂੰ ਛੱਡਣਾ ਨਹੀਂ ਚਾਹੁੰਦੀ ਸੀ। ਇੱਕ ਦਿਨ ਇਸੇ ਤਰ੍ਹਾਂ ਹੀ ਦਵਿੰਦਰ ਬਾਹਰ ਕੰਮ ਤੇ ਗਿਆ ਹੁੰਦਾ ਹੈ, ਪਰ ਉਹ ਉਸ ਦਿਨ ਜਲਦੀ ਘਰ ਆ ਜਾਂਦਾ ਹੈ ਤੇ ਇਹਨਾਂ ਦੋਨਾਂ ਨੂੰ ਹੀ ਰੰਗੇ ਹੱਥੀਂ ਫੜ ਲੈਂਦਾ ਹੈ। ਉਸ ਦਿਨ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਗਿਆ ਸੀ, ਝਗੜਾ ਹਰ ਰੋਜ਼ ਹੁੰਦਾ ਸੀ ਤੇ ਦਵਿੰਦਰ ਹੁਣ ਸਤਿਅਮ ਦਾ ਆਪਣੇ ਘਰ ਦੇ ਵਿੱਚ ਆਣਾ ਜਾਣਾ ਬੰਦ ਕਰ ਦਿੰਦਾ ਹੈ ਤੇ ਆਪਣੀ ਪਤਨੀ ਨੂੰ ਕਹਿ ਦਿੰਦਾ ਹੈ ਕਿ ਮੈਂ ਸੀਸੀਟੀਵੀ ਘਰ ਦੇ ਵਿੱਚ ਲਗਵਾਉਣ ਜਾ ਰਿਹਾ ਹਾਂ। ਹੁਣ ਇਸੇ ਕਰਕੇ ਰੀਨਾ ਆਪਣੇ ਭਤੀਜੇ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਉਂਦੀ ਹੈ। ਉਹਨੂੰ ਕਹਿੰਦੀ ਹੈ ਕਿ ਜੇਕਰ ਮੇਰਾ ਪਤੀ ਜਿੰਦਾ ਰਹੇਗਾ ਤਾਂ ਉਦੋਂ ਤੱਕ ਤਾਂ ਆਪਾਂ ਦੋਨੇ ਨਹੀਂ ਮਿਲ ਸਕਦੇ ਤੇ ਜੇਕਰ ਆਪਾਂ ਦੋਨਾਂ ਨੇ ਮਿਲਣਾ ਹੈ ਤਾਂ ਮੇਰੇ ਪਤੀ ਨੂੰ ਮਰਨਾ ਹੋਵੇਗਾ। ਹੁਣ ਗਿਆਰਾਂ ਮਈ ਦੋ ਹਜ਼ਾਰ ਪੱਚੀ ਦਾ ਦਿਨ ਆ ਜਾਂਦਾ ਹੈ ਤੇ ਇਸ ਦਿਨ ਦਵਿੰਦਰ ਬਾਹਰੋਂ ਥੱਕਿਆ ਟੁੱਟਿਆ ਘਰ ਆਉਂਦਾ ਹੈ। ਹੁਣ ਰੀਨਾ ਰੋਟੀ ਪਾਣੀ ਇਹਨੂੰ ਦਿੰਦੀ ਹੈ ਤੇ ਰੋਟੀ ਦੇ ਵਿੱਚ ਹੀ ਨਸ਼ੇ ਦੀ ਦਵਾਈ ਪਾ ਕੇ ਇਹਨੂੰ ਦੇ ਦਿੰਦੀ ਹੈ। ਜਦੋਂ ਰਾਤ ਨੂੰ ਦਵਿੰਦਰ ਘੂਕ ਸੁੱਤਾ ਹੁੰਦਾ ਹੈ ਤਾਂ ਫਿਰ ਇਹ ਆਪਣੇ ਆਸ਼ਿਕ ਭਤੀਜੇ ਸਤਿਅਮ ਨੂੰ ਘਰੇ ਬੁਲਾਉਂਦੀ ਹੈ। ਸਤਿਅਮ ਘਰੇ ਆਉਂਦਾ ਹੈ ਤੇ ਆ ਕੇ ਇੱਕ ਭਾਰੀ ਚੀਜ਼ ਪੱਥਰ ਵਰਗੀ ਹੁੰਦੀ ਹੈ ਤਾਂ ਉਸ ਚੀਜ਼ ਦੇ ਨਾਲ ਦਵਿੰਦਰ ਦੇ ਉੱਤੇ ਸਿਰ ਦੇ ਉੱਤੇ ਮਾਰਦਾ ਹੈ ਤਾਂ ਉਹਨੂੰ ਮੌਕੇ ਤੇ ਹੀ ਮਾਰ ਦਿੰਦਾ ਹੈ। ਉੱਥੋਂ ਫਿਰ ਇਹ ਸਤਿਅਮ ਫਰਾਰ ਹੋ ਜਾਂਦਾ ਹੈ। ਸਤਿਅਮ ਹੁਣ ਜਿੱਥੇ-ਜਿੱਥੇ ਜਾ ਰਿਹਾ ਸੀ, ਨਾਲ ਹੀ ਰੀਨਾ ਦੇ ਨਾਲ ਫੋਨ ਦੇ ਉੱਤੇ ਗੱਲ ਵੀ ਕਰ ਰਿਹਾ ਸੀ, ਜਿਹੜੀ ਕਿ ਕੋਲ ਡਿਟੇਲ ਦੇ ਵਿੱਚ ਪੁਲਿਸ ਨੂੰ ਪਤਾ ਚੱਲੀ। ਰੀਨਾ ਨੇ ਇੱਥੇ ਬੜੀ ਚਲਾਕੀ ਕੀਤੀ ਸੀ ਕਿ ਕੁਝ ਦਿਨ ਪਹਿਲਾਂ ਹੀ ਇਹਦੇ ਪਤੀ ਦਾ ਬਾਹਰ ਦੋ ਬੰਦਿਆਂ ਦੇ ਨਾਲ ਝਗੜਾ ਹੋਇਆ ਸੀ ਤੇ ਉਹ ਇਸੇ ਹੀ ਗੱਲ ਦਾ ਫਾਇਦਾ ਲੈ ਕੇ ਸੋਚਦੀ ਹੈ ਕਿ ਉਹ ਆਪਣੇ ਪਤੀ ਨੂੰ ਮਾਰ ਦੇਵੇਗੀ ਤੇ ਸਾਰਿਆਂ ਨੂੰ ਸ਼ੱਕ ਉਹਨਾਂ ਦੋਨਾਂ ਬੰਦਿਆਂ ਦੇ ਉੱਤੇ ਜਾਵੇਗਾ। ਪਰ ਕਹਿੰਦੇ ਨੇ ਕਿ ਕਾਤਲ ਜਿੰਨਾ ਮਰਜ਼ੀ ਚਲਾਕ ਹੋਵੇ, ਆਪਣਾ ਕੋਈ ਨਾ ਕੋਈ ਸਬੂਤ ਛੱਡ ਹੀ ਜਾਂਦਾ ਹੈ ਤੇ ਇਸੇ ਤਰ੍ਹਾਂ ਹੀ ਰੀਨਾ ਤੇ ਰੀਨਾ ਦਾ ਭਤੀਜਾ ਵੀ ਫੜਿਆ ਗਿਆ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।